ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨਿਊਜ਼ ਦੇ ਵਿੱਚ। ਤੁਸੀਂ ਦੇਖ ਰਹੇ ਹੋ ਏਕਤਾ ਲਹਿਰ ਨਿਊਜ਼। ਨਗਰ ਕੌਂਸਲ ਨਕੋਦਰ ਦੇ ਵਿੱਚ ਖੜੇ ਆ, ਜਿੱਥੇ ਕਿ ਅੱਜ ਸਰਦਾਰ ਅਮਰਜੀਤ ਸਿੰਘ ਸਮਰਾ ਅ, ਜਿਹੜੇ ਹਲਕਾ ਇੰਚਾਰਜ ਨਿਯੁਕਤ ਕੀਤੇ ਗਏ ਨੇ, ਉਹਨਾਂ ਨੇ ਅੱਜ ਨਕੋਦਰ ਐਮਸੀਆਂ ਦੇ ਨਾਲ ਇੱਕ ਮੀਟਿੰਗ ਕੀਤੀ ਆ। ਆਓ ਤੁਹਾਨੂੰ ਲੈ ਚੱਲਦੇ ਆ, ਦਿਖਾਉਂਦੇ ਆ ਅੰਦਰ। ਕੌਂਸਲ ਦਾ ਦੌਰਾ ਕੀਤਾ ਨਕੋਦਰ ਨਗਰ ਕੌਂਸਲ ਦਾ, ਕੀ ਕਹਿਣਾ?
ਅੱਜ ਜਦੋਂ ਦਾ ਇਸ ਸਾਡੇ ਨਗਰ ਕੌਂਸਲ ਦੀ ਚੋਣ ਹੋਈ ਆ, ਬਹੁਤ ਸਾਰੇ ਸਾਡੇ ਪੁਰਾਣੇ ਸਾਥੀ, ਬਾਕੀ ਸਾਰੇ ਸਾਥੀਆਂ ਨੇ ਬੜੀ ਮਿਹਨਤ ਕਰਕੇ ਕਾਫੀ ਇੱਥੋਂ ਆਪਣੀ ਜਦੋਜਹਿਦ ਕਰਕੇ ਮਿਹਨਤ ਦੇ ਨਾਲ ਕਾਂਗਰਸ ਪਾਰਟੀ ਦਾ ਇੱਥੇ ਮੈਜੋਰਟੀ ਆਈ ਆ। ਅਤੇ ਮੈਂ ਸਮਝਦਾ ਭਈ ਪ੍ਰਧਾਨ ਦੀ ਵੀ ਬੜੀ ਕੋਸ਼ਿਸ਼ ਆ ਔਰ ਇਹਨਾਂ ਦੇ ਨਾਲ ਦੋ ਵਾਈਸ ਪ੍ਰਧਾਨ ਗੋਪੀ ਜੀ ਅਤੇ ਗਿੱਲ ਸਾਹਿਬ ਅਤੇ ਬਾਕੀ ਸਾਰੇ ਮੈਂਬਰ ਵੀ, ਚਾਹੇ ਉਹ ਕਿਸੇ ਪਾਰਟੀ ਦੇ ਵੀ ਹੋਣ, ਪੂਰਾ ਸਹਿਯੋਗ ਦੇ ਰਹੇ ਆ ਇਹਨਾਂ ਨੂੰ ਸ਼ਹਿਰ ਦੀ ਡਿਵੈਲਪਮੈਂਟ ਦੇ ਲਈ। ਕਿਉਂਕਿ ਮੈਂ ਮਤਲਬ ਪੁਰਾਣਾ ਇਹ ਨਕੋਦਰ ਦੀ ਦੇਣ ਭੁਲਾ ਨਹੀਂ ਸਕਦਾ, ਕਿਉਂਕਿ ਨਕੋਦਰ ਵਾਲਿਆਂ ਨੇ ਮੈਨੂੰ ਚਾਰ ਵਾਰੀ ਇੱਥੋਂ ਐਮ ਐਲ ਏ ਬਣਾਇਆ, ਇਸ ਕਰਕੇ ਹੀ ਮਿਨਿਸਟਰ ਬਣੇ ਆ ਅਤੇ ਅੱਜ ਵੀ ਜਿਹੜੀ ਪੋਜੀਸ਼ਨ ਆ ਉਹ ਸਾਰੀ ਇਹ ਨਕੋਦਰ ਵਾਲਿਆਂ ਦੀ ਹੀ ਦੇਣ ਆ। ਅਤੇ ਮੈਂ ਨਕੋਦਰ ਦੀ ਤਰੱਕੀ ਦੇ ਲਈ ਮੇਰੇ ਮਨ ਦੇ ਵਿੱਚ ਬੜਾ ਉਤਸ਼ਾਹ ਆ ਵੀ ਸਾਡਾ ਨਕੋਦਰ ਪੂਰਾ ਆਪਣਾ ਜਿਹੜਾ ਇਕੱਲੇ ਇਕੱਲੇ ਵਾਰਡ ਦੇ ਵਿੱਚ ਵੀ ਜਿਹੜੇ ਕੋਈ ਕੰਮ ਹੋਣ ਵਾਲੇ ਆ, ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ 'ਤੇ ਉਹ ਪੂਰੇ ਕਰਵਾਈਏ। ਅਤੇ ਮੈਂ ਕੋਸ਼ਿਸ਼ ਕਰਦਾ ਕਿ ਕਿਸੇ ਵੀ ਸਾਡਾ ਜਿਹੜਾ ਸਾਥੀ ਆ ਉਹ ਇੱਕ ਦੂਜੇ ਨੂੰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆਪਾਂ ਨਕੋਦਰ ਸ਼ਹਿਰ ਦੀ ਤਰੱਕੀ ਕਰੀਏ। ਅਤੇ ਜਿਸ ਤਰ੍ਹਾਂ ਈਓ ਸਾਹਿਬ ਨੇ ਦੱਸਿਆ ਕਿ ਪਹਿਲਾਂ ਨਾਲੋਂ ਸਾਡੇ ਮੈਂਬਰਾਂ ਦੇ ਸਹਿਯੋਗ ਦੇ ਨਾਲ ਔਰ ਈਓ ਸਾਹਿਬ ਦੀ ਮਿਹਨਤ ਦੇ ਨਾਲ ਕਾਫੀ ਇੱਥੇ ਜਿਹੜੀ ਮਤਲਬ ਵੀ ਪੈਸੇ ਦੀ ਘਾਟ ਸੀਗੀ, ਉਹ ਕਾਫੀ ਰਿਕਵਰੀ ਉਸ ਹਿਸਾਬ ਨਾਲ ਹੀ ਨਹੀਂ ਕੀਤੀ ਆ। ਅਤੇ ਅਸੀਂ ਹੋਰ ਵੀ ਕੋਸ਼ਿਸ਼ ਕਰਕੇ ਸਰਕਾਰ ਤੋਂ, ਕੈਪਟਨ ਮਹਾਰਾਜਾ ਅਮਰਿੰਦਰ ਸਿੰਘ ਹੋਰਾਂ ਤੋਂ ਨਕੋਦਰ ਸ਼ਹਿਰ ਦੇ ਲਈ ਪੈਸੇ, ਡਿਵੈਲਪਮੈਂਟ ਦੇ ਲਈ ਪੈਸੇ ਲੈਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਅਤੇ ਮੈਂ ਪਿੱਛੇ ਜਿਹੇ ਚੰਡੀਗੜ੍ਹ ਗਿਆ ਸੀ ਅਤੇ ਆਪਣੇ ਮਿਨਿਸਟਰ ਜੋ ਹੈਗੇ ਆ ਉਹਨਾਂ ਨੂੰ ਵੀ ਮਿਲ ਕੇ ਆਇਆ ਹੈਗਾ। ਅਤੇ ਇਸ ਕਰਕੇ ਮੇਰੀ ਪੂਰੀ ਕੋਸ਼ਿਸ਼ ਆ ਕਿ ਅਸੀਂ ਨਕੋਦਰ ਨੂੰ ਤਰੱਕੀ ਦੇ ਰਾਹ 'ਤੇ ਪਾਈਏ। ਇਹਨਾਂ ਸ਼ਬਦਾਂ ਨਾਲ ਮੈਂ ਸਾਰੇ ਆਪਣੇ ਸਾਥੀਆਂ ਦਾ ਧੰਨਵਾਦ ਕਰਦਾ। ਧੰਨਵਾਦ।
ਹਾਂਜੀ ਪ੍ਰਧਾਨ ਜੀ, ਸਮਰਾ ਸਾਹਿਬ ਨੇ ਨਕੋਦਰ ਨਗਰ ਕੌਂਸਲ ਦਾ ਦੌਰਾ ਕੀਤਾ, ਕੀ ਕਹਿਣਾ ਚਾਹੋਗੇ?
ਸਮਰਾ ਸਾਹਿਬ ਅੱਜ ਆਏ ਸੀ, ਨਗਰ ਕੌਂਸਲ ਦਾ ਦੌਰਾ ਕੀਤਾ ਜੀ ਸਾਹਿਬ ਨੇ। ਔਰ ਜਿਸ ਤਰ੍ਹਾਂ ਕਿ ਸਾਰਾ ਆਪਾਂ ਸਾਰਾ ਸ਼ਹਿਰ ਹੀ ਜਾਣਦਾ ਆ, ਸਮਰਾ ਸਾਹਿਬ ਨੂੰ ਵਿਕਾਸ ਪੁਰਸ਼ ਦੇ ਨਾਮ ਨਾਲ ਜਾਣਿਆ ਜਾਂਦਾ। ਇਹਨਾਂ ਨੇ ਹਮੇਸ਼ਾ ਹੀ ਸ਼ਹਿਰ ਦੀ ਤਰੱਕੀ ਵਾਸਤੇ ਕੰਮ ਕੀਤੇ ਆ। ਸੋ ਅੱਜ ਸਾਡੇ ਵਿੱਚ ਆਏ ਆ, ਸਾਨੂੰ ਬੜੀ ਖੁਸ਼ੀ ਹੈ। ਅਸੀਂ ਜੀ ਆਇਆਂ ਵੀ ਆਖਦੇ ਹਾਂ, ਧੰਨਵਾਦ ਵੀ ਕਰਦੇ ਹਾਂ ਜੋ ਸਮਰਾ ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਏ ਆ ਕਿ ਸ਼ਹਿਰ ਦੀ ਬਿਹਤਰੀ ਲਈ, ਤਰੱਕੀ ਲਈ ਜੋ ਵੀ ਵੱਧ ਤੋਂ ਵੱਧ ਗ੍ਰਾਂਟ ਹੋਏਗੀ ਉਹ ਮੁੱਖ ਮੰਤਰੀ ਸਾਹਿਬ ਤੋਂ ਸਰਦਾਰ ਜੀ ਲਿਆ ਕੇ ਦੇਣਗੇ। ਬਹੁਤ ਧੰਨਵਾਦ ਜੀ।
ਸਰ, ਕੁਝ ਸਮੱਸਿਆਵਾਂ ਵੀ ਸ਼ਹਿਰ ਦੀਆਂ ਦੱਸੀਆਂ ਜੀ।
ਬਿਲਕੁਲ ਜੀ, ਸਮੱਸਿਆ ਉਹ ਵੀ ਦੱਸੀਆਂ, ਬਾਕੀ ਹਰ ਗੱਲ ਹੁਣ ਕੈਮਰੇ ਅੱਗੇ ਨਹੀਂ ਕਹਿ ਹੁੰਦੀ, ਕਈ ਗੱਲਾਂ ਹੁੰਦੀਆਂ। ਜਦੋਂ ਸ਼ਹਿਰ ਦੀ ਤਰੱਕੀ ਦੇ ਵਿੱਚ ਤੁਹਾਡੇ ਸਾਹਮਣੇ ਕੰਮ ਕਰਾਂਗੇ ਤਾਂ ਤੁਹਾਡੇ ਸਾਰੇ ਸ਼ਹਿਰ ਦੇ ਸਾਹਮਣੇ ਆ ਜਾਊਗਾ।
ਮੇਰੇ ਸ- ਬਹੁਤ ਹੀ ਸਤਿਕਾਰਯੋਗ ਸਰਦਾਰ ਅਮਰਜੀਤ ਸਿੰਘ ਜੀ ਸਮਰਾ, ਚੇਅਰਮੈਨ ਮਾਰਕਫੈੱਡ। ਅਸੀਂ ਜਦੋਂ ਦਾ ਇ- ਇੱਥੇ ਇਲੈਕਸ਼ਨ ਹੋਇਆ ਹੈ ਮਿਊਨਿਸਪਲ ਕਮੇਟੀ ਦਾ, ਤੇ ਜਦੋਂ ਸਰਦਾਰ ਜੀ ਨੂੰ ਤਾਜਪੋਸ਼ੀ ਮਿਲੀ ਹੈ, ਹਲਕਾ ਇੰਚਾਰਜ ਬਣੇ ਆ, ਤੇ ਅਸੀਂ ਇਹਨਾਂ ਤੇ ਬੇਨਤੀ ਕੀਤੀ ਵੀ ਤੁਸੀਂ ਇੱਕ ਵਾਰੀ ਇੱਕ ਤਾਂ ਸਾਡੇ ਨਾਲ ਚਾਹ ਪੀਓ ਤੇ ਦੂਸਰਾ ਨੰਬਰ ਇਹ ਆ ਵੀ ਸਾਡੇ ਨਾਲ ਮਿਊਨਿਸਪਲ ਕਮੇਟੀ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਆ, ਉਹਨਾਂ ਨੂੰ ਨਾਲੇ ਅਸੀਂ ਇੰਟਰੋਡਕਸ਼ਨ ਤੁਹਾਡੀ ਕਰਾ ਦਿਆਂਗੇ। ਪਰ ਉਹ ਅੱਜ ਸਾਡੀ ਇਹਨਾਂ ਨੇ ਬੇਨਤੀ ਪ੍ਰਵਾਨ ਕੀਤੀ, ਮੰਨਿਆ। ਤੇ ਮੈਂ ਸਮਰਾ ਸਾਹਿਬ ਬਾਰੇ ਕੋਈ ਬਹੁਤਾ ਦੱਸਣਾ ਨਹੀਂ ਚਾਹੁੰਦਾ, ਕਿਉਂਕਿ ਨਕੋਦਰ ਦਾ ਬੱਚਾ ਬੱਚਾ ਜਿਹੜਾ ਆ, ਉਹ ਸਮਰਾ ਸਾਹਿਬ ਨੂੰ ਜਾਣਦਾ ਆ। ਪਿਛਲੇ ਦਿਨੀ ਅਸੀਂ ਸਾਨੂੰ ਸਮਰਾ ਸਾਹਿਬ ਚੰਡੀਗੜ੍ਹ ਸੀਐਮ ਸਾਹਿਬ ਦੀ ਮੀਟਿੰਗ ਦੇ ਵਿੱਚ ਲੈ ਕੇ ਗਏ ਤੇ ਮੈਂ ਬਹੁਤ ਨੇੜੇ ਹੋ ਕੇ ਦੇਖਿਆ ਵੀ ਸਮਰਾ ਸਾਹਿਬ ਜਿਹੜੇ ਹੈਗੇ ਆ, ਉਹ ਕੈਪਟਨ ਅਮਰਿੰਦਰ ਸਿੰਘ ਹੁਣੀ ਦੇ ਬਹੁਤ ਨੇੜੇ ਹੈਗੇ ਆ, ਸੀਐਮ ਸਾਹਿਬ ਦੇ ਬਹੁਤ ਨੇੜੇ ਹੈਗੇ ਆ। ਔਰ ਸਮਰਾ ਸਾਹਿਬ ਨੂੰ ਜਿੱਦਣ ਅਸੀਂ ਉੱਥੇ ਗਏ ਆ ਤੇ ਸਮਰਾ ਸਾਹਿਬ ਨੂੰ ਉਹਨਾਂ ਨੇ ਕਿਹਾ ਆ ਵੀ ਜਿਹੜੀ ਵੀ ਤੁਹਾਨੂੰ ਨਕੋਦਰ ਦੇ ਅੰਦਰ ਕਿਸੇ ਵੀ ਸਾਡੀ ਫੇਵਰ ਦੀ ਲੋੜ ਆ, ਤਨ ਮਨ ਧਨ ਦੇ ਨਾਲ ਅਸੀਂ ਤੁਹਾਡੇ ਨਾਲ ਖੜੇ ਆ। ਔਰ ਇਹ ਮੈਨੂੰ ਵੀ ਇਹ ਵਿਸ਼ਵਾਸ ਆ ਤੇ ਸਾਰੇ ਆਪਾਂ ਲੋਕਾਂ ਨੂੰ ਵਿਸ਼ਵਾਸ ਆ ਵੀ ਸਮਰਾ ਸਾਹਿਬ ਨੇ ਵੀ ਅੱਜ ਕਿਹਾ ਆ ਵੀ ਨਕੋਦਰ ਦੀ ਬਿਹ- ਬਿਹਤਰੀ ਲਈ ਮੈਂ ਪਾਰਟੀ ਤੋਂ ਉੱਪਰ ਉੱਠ ਕੇ ਜਿਹੜਾ ਹੈ ਲੋਕਾਂ ਦੇ ਕੰਮ ਕਰਾਂਗੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਦੋ ਹਜ਼ਾਰ ਬਾਈ ਦਾ ਇਲੈਕਸ਼ਨ ਹੋਵੇ ਤੇ ਅਸੀਂ ਬਹੁਤ ਭਾਰੀ ਮਤ ਦੇ ਵਿੱਚ ਅਸੀਂ ਜਿਹੜਾ ਹੈ ਕਾਂਗਰਸ ਪਾਰਟੀ ਦਾ ਜਿਹੜਾ ਨੁਮਾਇੰਦਾ ਹੋਊਗਾ, ਜਿਹੜਾ ਲੀਡਰ ਹੋਊਗਾ ਜਾਂ ਹਲਕੇ ਦੇ ਜਿਹੜਾ ਐਮਐਲਏ ਹੋਊਗਾ, ਟਿਕਟ ਤੇ ਖੜਾ ਹੋਊਗਾ, ਉਹਨੂੰ ਅਸੀਂ ਬੜੀ ਭਾਰੀ ਗਿਣਤੀ ਦੇ ਨਾਲ ਜਿਤਾਵਾਂਗੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਬਹੁਤ ਧੰਨਵਾਦ ਕਰਦਾ ਹਾਂ ਸਮਰਾ ਸਾਹਿਬ ਦਾ, ਕਿਉਂਕਿ ਇਹਨਾਂ ਨੇ ਸਾਡੀ ਬੇਨਤੀ ਪ੍ਰਵਾਨ ਕੀਤੀ ਔਰ ਛੋਟੇ ਜਿਹੇ ਸੱਦੇ ਦੇ ਵਿੱਚ ਹੀ ਆ ਕੇ ਤੇ ਇਹਨਾਂ ਨੇ ਸਾਡਾ ਹੌਸਲਾ ਵਧਾਇਆ।